ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਸ਼ਹਿਰ ਵਿੱਚ ਇੱਕ ਵਪਾਰੀ ਰਹਿੰਦਾ ਸੀ। ਉਹ ਆਪਣੇ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਨੂਣ ਦਾ ਵਪਾਰ ਕਰਦਾ ਸੀ। ਉਸ ਦੇ ਪਰਿਵਾਰ ਵਿੱਚ ਪਤਨੀ ਤੇ ਦੋ ਪੁੱਤਰ ਸੀ। ਵਪਾਰੀ ਦੇ ਦੋਨਾਂ ਪੁੱਤਰਾਂ ਦਾ ਸੁਭਾਅ ਬਿਲਕੁਲ ਵੱਖਰਾ ਸੀ। ਜਿੱਥੇ ਵੱਡਾ ਪੁੱਤਰ ਬਹੁਤ ਹੀ ਝਿਜਕ ਰੱਖਣ ਵਾਲਾ ਤੇ ਸ਼ਰਮੀਲੇ ਸੁਭਾਅ ਦਾ ਸੀ, ਉਹ ਕਿਸੇ ਨਾਲ ਗੱਲ ਕਰਨ ਤੋਂ ਵੀ ਸ਼ਰਮਾਉਂਦਾ ਸੀ, ਉੱਥੇ ਹੀ ਉਸ ਦਾ ਛੋਟਾ ਪੁੱਤਰ ਖੁੱਲ੍ਹੇ ਸੁਭਾਅ ਵਾਲਾ ਵਿਅਕਤੀ ਸੀ। ਉਹ ਕਿਸੇ ਨੂੰ ਵੀ ਆਪਣੀ ਗੱਲ ਕਹਿਣ ਵਿੱਚ ਸੰਕੋਚ ਨਹੀਂ ਸੀ ਕਰਦਾ। ਲੋਕ ਅਕਸਰ ਵੱਡੇ ਪੁੱਤਰ ਨੂੰ ਭੋਲਾ ਤੇ ਬੇਵਕੂਫ ਸਮਝਦੇ ਸੀ। ਕਈ ਵਾਰ ਲੋਕ ਉਸ ਦੇ ਭੋਲੇਪਣ ਦਾ ਫਾਇਦਾ ਵੀ ਉਠਾਉਂਦੇ ਸੀ ਤੇ ਉਹ ਪਲਟ ਕੇ ਕਦੇ ਵੀ ਕਿਸੇ ਨੂੰ ਕੁਝ ਨਹੀਂ ਕਹਿੰਦਾ ਸੀ। ਆਪਣੇ ਬੇਟੇ ਦੇ ਇਸ ਸੁਭਾਅ ਤੋਂ ਵਪਾਰੀ ਅਕਸਰ ਬਹੁਤ ਗੁੱਸਾ ਕਰਦਾ। ਗੱਲਬਾਤ ਨਾ ਕਰ ਪਾਉਣ ਵਿੱਚ ਤੇ ਸ਼ਰਮੀਲੇ ਸੁਭਾਅ ਦੇ ਕਾਰਨ ਵਪਾਰੀ ਨੇ ਆਪਣੇ ਪੁੱਤਰ ਦੀ ਕਈ ਵਾਰ ਕੁੱਟਮਾਰ ਵੀ ਕੀਤੀ। ਹਾਲਾਂਕਿ ਇਸ ਕਾਰਨ ਉਸ ਦੇ ਬੇਟੇ ਦਾ ਸੁਭਾਅ ਸੁਧਰਨ ਦੀ ਬਜਾਏ ਹੋਰ ਵੀ ਵਿਗੜ ਗਿਆ। ਬਚਪਨ ਤੋਂ ਹੀ ਵੱਡਾ ਪੁੱਤਰ ਬੇਹੱਦ ਪਰੇਸ਼ਾਨ ਰਹਿਣ ਲੱਗਾ ਸੀ। ਉਸ ਵਿੱਚ ਆਤਮ ਵਿਸ਼ਵਾਸ ਦੀ ਕਮੀ ਹੋ ਗਈ ਸੀ। ਆਪਣੇ ਡਰ ਦੇ ਕਾਰਨ ਉਹ ਇਮਤਿਹਾਨ ਵਿੱਚ ਆਉਣ ਵਾਲੇ ਸਵਾਲਾਂ ਦੇ ਜਵਾਬ ਵੀ ਨਹੀਂ ਲਿਖ ਪਾਉਂਦਾ ਸੀ। ਇਸ ਕਾਰਨ ਉਸ ਦੀ ਪੜ੍ਹਾਈ ਵੀ ਸਹੀ ਢੰਗ ਨਾਲ ਨਹੀਂ ਹੋ ਸਕੀ। ਜਦੋਂ ਵੱਡਾ ਪੁੱਤਰ ਜਵਾਨ ਹੋ ਗਿਆ ਤਾਂ ਵਪਾਰੀ ਨੇ ਉਸ ਨੂੰ ਆਪਣੇ ਕਾਰੋਬਾਰ ਵਿੱਚ ਮਦਦ ਕਰਨ ਲਈ ਕਿਹਾ, ਹੱਥ ਵਟਾਉਣ ਲਈ ਕਿਹਾ। ਪਿਤਾ ਦੇ ਡਰ ਦੇ ਕਾਰਨ ਉਹ ਕਾਰੋਬਾਰ ਕਰਨ ਲਈ ਤਿਆਰ ਹੋ ਗਿਆ, ਪਰ ਉਹ ਕਈ ਵਾਰ ਅਜਿਹੀਆਂ ਗਲਤੀਆਂ ਕਰ ਦਿੰਦਾ ਜਿਸ ਨਾਲ ਵਪਾਰੀ ਨੂੰ ਬਹੁਤ ਜ਼ਿਆਦਾ ਨਾਰਾਜ਼ਗੀ ਹੋ ਜਾਂਦੀ। ਇੱਕ ਦਿਨ ਵਪਾਰੀ ਕਿਸੇ ਦੂਸਰੇ ਕੰਮ ਲਈ ਸ਼ਹਿਰ ਗਿਆ ਹੋਇਆ ਸੀ। ਉਸ ਸਮੇਂ ਉਸ ਦਾ ਵੱਡਾ ਲੜਕਾ ਦੁਕਾਨ ਤੇ ਬੈਠਾ ਸੀ। ਫਿਰ ਅਚਾਨਕ ਕੁਝ ਲੋਕ ਆਏ ਤੇ ਉਸ ਦੇ ਪੁੱਤਰ ਨੂੰ ਕਹਿਣ ਲੱਗੇ ਕਿ ਸਾਨੂੰ ਤੁਹਾਡੇ ਪਿਤਾ ਨੇ ਭੇਜਿਆ ਹੈ। ਉਹਨਾਂ ਦਾ ਇਹ ਸੁਨੇਹਾ ਹੈ ਕਿ ਇਸ ਵੇਲੇ ਦੁਕਾਨ ਵਿੱਚ ਨਮਕ ਦੀਆਂ ਜਿੰਨੀਆਂ ਵੀ ਬੋਰੀਆਂ ਰੱਖੀਆਂ ਹੋਈਆਂ ਉਹ ਸਾਨੂੰ ਦੇ ਦਿਓ। ਵਪਾਰੀ ਨੇ ਨਮਕ ਦੀਆਂ ਸਾਰੀਆਂ ਬੋਰੀਆਂ ਸ਼ਹਿਰ ਮੰਗਵਾਈਆਂ ਨੇ। ਤਾਂ ਵਪਾਰੀ ਦਾ ਲੜਕਾ ਉਹਨਾਂ ਨੂੰ ਸਵਾਲ ਕਰਨ ਦੀ ਹਿੰਮਤ ਜੁਟਾ ਹੀ ਰਿਹਾ ਸੀ ਕਿ ਉਦੋਂ ਹੀ ਉਹ ਦੋਨੋਂ ਬੰਦੇ ਦੁਕਾਨ ਅੰਦਰ ਘੁਸ ਗਏ ਤੇ ਦੁਕਾਨ ਵਿੱਚ ਪਈਆਂ ਨੂਣ ਦੀਆਂ ਸਾਰੀਆਂ ਬੋਰੀਆਂ ਤਾਂਗੇ ਵਿੱਚ ਰੱਖ ਕੇ ਚਲੇ ਗਏ। ਵਪਾਰੀ ਦੇ ਪੁੱਤਰ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਝਿਜਕ ਤੇ ਸ਼ਰਮ ਦੇ ਕਾਰਨ ਉਹਨਾਂ ਨੂੰ ਕੁਝ ਵੀ ਨਹੀਂ ਕਹਿ ਸਕਿਆ ਤੇ ਉਸਨੇ ਮਨ ਹੀ ਮਨ ਸੋਚਿਆ ਕਿ ਜੇ ਮੈਂ ਉਹਨਾਂ ਨੂੰ ਨਮਕ ਲਿਜਾਣ ਤੋਂ ਰੋਕਿਆ ਤਾਂ ਪਿਤਾ ਜੀ ਮੇਰੇ ਨਾਲ ਨਾਰਾਜ਼ ਹੋ ਜਾਣਗੇ। ਕੁਝ ਸਮੇਂ ਬਾਅਦ ਜਦੋਂ ਵਪਾਰੀ ਸ਼ਹਿਰ ਤੋਂ ਵਾਪਸ ਆਇਆ ਤਾਂ ਆਪਣੀ ਦੁਕਾਨ ਖਾਲੀ ਦੇਖ ਕੇ ਉਸਨੇ ਆਪਣੇ ਪੁੱਤਰ ਨੂੰ ਪੁੱਛਿਆ ਕਿ ਨਮਕ ਦੀਆਂ ਸਾਰੀਆਂ ਬੋਰੀਆਂ ਕਿੱਥੇ ਗਈਆਂ, ਇਹ ਦੁਕਾਨ ਇੰਨੀ ਖਾਲੀ ਕਿਉਂ ਹੈ? ਤਾਂ ਵੱਡੇ ਪੁੱਤਰ ਨੇ ਧੀਮੀ ਜਿਹੀ ਆਵਾਜ਼ ਵਿੱਚ ਕਿਹਾ ਕਿ ਪਿਤਾ ਜੀ, ਦੁਕਾਨ ਤੇ ਕੁਝ ਬੰਦੇ ਆਏ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਸ਼ਹਿਰ ਨਮਕ ਦੀਆਂ ਸਾਰੀਆਂ ਬੋਰੀਆਂ ਮੰਗਵਾਈਆਂ ਨੇ ਤੇ ਉਹ ਦੁਕਾਨ ਤੋਂ ਸਾਰੀਆਂ ਬੋਰੀਆਂ ਕੱਢ ਕੇ ਲੈ ਗਏ। ਵਪਾਰੀ ਨੇ ਆਪਣਾ ਸਿਰ ਫੜ ਲਿਆ।
ਉਸਨੇ ਆਪਣੇ ਬੇਟੇ ਨੂੰ ਦੁਕਾਨ ਤੋਂ ਧੱਕਾ ਦਿੰਦੇ ਕਿਹਾ, ਤੂੰ ਮੂਰਖ ਦਾ ਮੂਰਖ ਹੀ ਰਹੇਂਗਾ। ਉਹ ਬੰਦੇ ਤੈਨੂੰ ਬੇਵਕੂਫ ਬਣਾ ਕੇ ਸਾਰਾ ਸਮਾਨ ਲੈ ਗਏ ਨੇ। ਤੂੰ ਮੇਰਾ ਬਹੁਤ ਵੱਡਾ ਨੁਕਸਾਨ ਕਰਵਾ ਦਿੱਤਾ ਹੈ। ਜਾ ਚਲਿਆ ਜਾ ਇੱਥੋਂ ਤੇ ਘਰ ਵਾਪਸ ਨਾ ਆਵੀਂ। ਜੇਕਰ ਤੂੰ ਵਾਪਸ ਆਇਆ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਵੇਗਾ। ਵਪਾਰੀ ਦਾ ਵੱਡਾ ਪੁੱਤਰ ਇਸ ਗੱਲ ਤੋਂ ਬੇਹੱਦ ਦੁਖੀ ਹੋਇਆ। ਇੱਕ ਵਾਰ ਫਿਰ ਉਸਦੇ ਪਿਤਾ ਉਸਦੇ ਸ਼ਰਮੀਲੇ ਸੁਭਾਅ ਕਾਰਨ ਉਸਦੇ ਨਾਲ ਹੋਰ ਗੁੱਸੇ ਹੋ ਗਏ ਤੇ ਨਾਲ ਹੀ ਕਾਰੋਬਾਰ ਵਿੱਚ ਵੀ ਕਾਫੀ ਨੁਕਸਾਨ ਹੋ ਗਿਆ। ਹੁਣ ਆਸ-ਪਾਸ ਦੇ ਸਾਰੇ ਲੋਕ ਹੱਸ ਰਹੇ ਸੀ ਤੇ ਵਪਾਰੀ ਦੇ ਪੁੱਤਰ ਦਾ ਮਜ਼ਾਕ ਉਡਾ ਰਹੇ ਸੀ। ਉਹ ਬਹੁਤ ਸ਼ਰਮਿੰਦਾ ਮਹਿਸੂਸ ਕਰ ਰਿਹਾ ਸੀ ਤੇ ਇਹੀ ਉਹ ਸਮਾਂ ਸੀ ਜਦੋਂ ਉਸਨੇ ਸੋਚਿਆ ਕਿ ਹੁਣ ਉਸ ਦੀ ਜ਼ਿੰਦਗੀ ਵਿੱਚ ਕੁਝ ਵੀ ਠੀਕ ਨਹੀਂ ਹੋ ਸਕਦਾ। ਉਹ ਹਮੇਸ਼ਾ ਮੂਰਖ ਦਾ ਮੂਰਖ ਹੀ ਰਹਿ ਜਾਵੇਗਾ ਤੇ ਇਸ ਸਮਾਜ ਵਿੱਚ ਰਹਿਣ ਵਾਲੇ ਲੋਕਾਂ ਨਾਲ ਕਦੇ ਵੀ ਤਾਲਮੇਲ ਨਹੀਂ ਬਣਾ ਸਕੇਗਾ। ਵਪਾਰੀ ਦਾ ਪੁੱਤਰ ਨਗਰ ਤੋਂ ਬਾਹਰ ਆਇਆ ਤੇ ਨਦੀ ਦੇ ਕੰਢੇ ਬੈਠ ਕੇ ਬਹੁਤ ਰੋਇਆ। ਡੂੰਘੇ ਪਾਣੀ ਨੂੰ ਦੇਖ ਕੇ ਉਸ ਦੇ ਮਨ ਵਿੱਚ ਖਿਆਲ ਆਇਆ ਕਿ ਹੁਣ ਉਸ ਦੇ ਜਿਉਣ ਦਾ ਕੋਈ ਮਤਲਬ ਨਹੀਂ ਹੈ। ਉਸ ਨੇ ਸੋਚ ਲਿਆ ਕਿ ਅੱਜ ਉਹ ਇਸ ਨਦੀ ਵਿੱਚ ਡੁੱਬ ਕੇ ਖੁਦਕੁਸ਼ੀ ਕਰ ਲਵੇਗਾ। ਅਸਫਲ ਜ਼ਿੰਦਗੀ ਜਿਉਣ ਨਾਲੋਂ ਆਪਣੇ ਆਪ ਨੂੰ ਮਾਰਨਾ ਹੀ ਬਿਹਤਰ ਹੈ। ਜਿਵੇਂ ਹੀ ਉਸਨੇ ਨਦੀ ਵਿੱਚ ਛਾਲ ਮਾਰੀ, ਇੱਕ ਬੋਧੀ ਭਿਕਸ਼ੂ ਨੇ ਉਸ ਨੂੰ ਬਚਾਇਆ ਤੇ ਉਸ ਨੂੰ ਨਦੀ ਵਿੱਚੋਂ ਬਾਹਰ ਕੱਢ ਲਿਆਂਦਾ। ਵਪਾਰੀ ਦਾ ਬੇਟਾ ਬੋਧੀ ਭਿਕਸ਼ੂ ਤੇ ਗੁੱਸੇ ਹੋਣ ਲੱਗਾ ਤੇ ਕਹਿਣ ਲੱਗਾ ਕਿ ਤੂੰ ਮੈਨੂੰ ਕਿਉਂ ਬਚਾਇਆ? ਮੈਂ ਇਸ ਅਸਫਲ ਜ਼ਿੰਦਗੀ ਨੂੰ ਜੀਣਾ ਹੀ ਨਹੀਂ ਚਾਹੁੰਦਾ। ਬੋਧੀ ਭਿਕਸ਼ੂ ਨੇ ਉਸ ਨੂੰ ਸਮਝਾਇਆ ਕਿ ਜੀਵਨ ਕੇਵਲ ਇੱਕ ਵਾਰ ਹੀ ਮਿਲਦਾ ਹੈ ਤੇ ਜੇਕਰ ਤੁਸੀਂ ਜੀਵਤ ਹੀ ਨਹੀਂ ਰਹੋਗੇ ਤਾਂ ਤੁਸੀਂ ਅਸਫਲਤਾ ਨੂੰ ਦੂਰ ਕਰਕੇ ਸਫਲ ਕਿਵੇਂ ਹੋਵੋਗੇ? ਤਾਂ ਵਪਾਰੀ ਦੇ ਬੇਟੇ ਨੇ ਕਿਹਾ ਕਿ ਮੇਰੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਨੇ ਤੇ ਇਹ ਸਾਰੀਆਂ ਸਮੱਸਿਆਵਾਂ ਮੇਰੀ ਝਿਜਕ ਤੇ ਸ਼ਰਮੀਲੇ ਸੁਭਾਅ ਕਾਰਨ ਹੋਈਆਂ ਨੇ। ਮੈਂ ਪਾਗਲ ਨੇ ਆਪਣੇ ਪਿਤਾ ਦਾ ਵੀ ਨੁਕਸਾਨ ਕਰਵਾ ਦਿੱਤਾ। ਮੈਂ ਇੱਕ ਚੰਗਾ ਪੁੱਤਰ ਵੀ ਨਹੀਂ ਬਣ ਸਕਿਆ। ਮੇਰੇ ਇਸ ਸੁਭਾਅ ਕਾਰਨ ਮੈਂ ਵਿੱਦਿਆ ਵੀ ਹਾਸਲ ਨਹੀਂ ਕਰ ਸਕਿਆ। ਇਹ ਸਾਰਾ ਸੰਸਾਰ ਮੈਨੂੰ ਮੂਰਖ ਸਮਝਦਾ ਹੈ। ਕੀ ਕਿਸੇ ਮੂਰਖ ਨੂੰ ਇਸ ਸੰਸਾਰ ਵਿੱਚ ਰਹਿਣ ਦਾ ਹੱਕ ਹੈ? ਤਦ ਬੋਧੀ ਭਿਕਸ਼ੂ ਨੇ ਕਿਹਾ ਕਿ ਤੁਹਾਡੇ ਇਸ ਸਵਾਲ ਦਾ ਜਵਾਬ ਕੇਵਲ ਮੇਰੇ ਗੁਰੂ ਹੀ ਦੇਣਗੇ। ਆਓ ਮੈਂ ਤੁਹਾਨੂੰ ਆਪਣੇ ਗੁਰੂ ਨਾਲ ਜਾਣੂ ਕਰਵਾਵਾਂ। ਵਪਾਰੀ ਦੇ ਬੇਟੇ ਨੇ ਕਿਹਾ ਕਿ ਉਹ ਕਿਸੇ ਨਾਲ ਗੱਲ ਨਹੀਂ ਕਰਨਾ ਚਾਹੁੰਦਾ। ਅੱਜ ਉਹ ਆਪਣੀ ਜੀਵਨ ਲੀਲਾ ਸਮਾਪਤ ਕਰ ਲਵੇਗਾ। ਪਰ ਬੋਧੀ ਭਿਕਸ਼ੂ ਦੇ ਵਾਰ-ਵਾਰ ਸਮਝਾਉਣ ਤੋਂ ਬਾਅਦ ਉਸ ਦੇ ਨਾਲ ਜਾਣ ਲਈ ਤੇ ਉਸ ਦੇ ਗੁਰੂ ਨੂੰ ਮਿਲਣ ਲਈ ਤਿਆਰ ਹੋ ਗਿਆ। ਬੋਧੀ ਭਿਕਸ਼ੂ ਵਪਾਰੀ ਦੇ ਬੇਟੇ ਨੂੰ ਆਸ਼ਰਮ ਲੈ ਗਿਆ। ਉੱਥੇ ਵਪਾਰੀ ਦੇ ਬੇਟੇ ਨੇ ਦੇਖਿਆ ਕਿ ਕੋਈ ਮਹਾਤਮਾ ਇੱਕ ਵੱਡੇ ਦਰਖਤ ਦੇ ਹੇਠਾਂ ਧਿਆਨ ਵਿੱਚ ਲੀਨ ਬੈਠੇ ਹੋਏ ਨੇ।
ਤਦ ਬੋਧੀ ਭਿਕਸ਼ੂ ਨੇ ਕਿਹਾ ਕਿ ਇਹ ਸਾਡੇ ਗੁਰੂ ਮਹਾਤਮਾ ਗੌਤਮ ਬੁੱਧ ਨੇ। ਦੋਹਾਂ ਨੇ ਗੌਤਮ ਬੁੱਧ ਨੂੰ ਮੱਥਾ ਟੇਕਿਆ। ਉਹ ਨੌਜਵਾਨ ਉੱਥੇ ਹੀ ਬੈਠ ਗਿਆ ਤੇ ਗੌਤਮ ਬੁੱਧ ਨੂੰ ਦੇਖ ਕੇ ਰੋਣ ਲੱਗਾ। ਤਾਂ ਗੌਤਮ ਬੁੱਧ ਨੇ ਉਸ ਦੇ ਰੋਣ ਦਾ ਕਾਰਨ ਪੁੱਛਿਆ। ਫਿਰ ਉਸਨੇ ਕਿਹਾ ਕਿ ਹੁਣ ਤੁਸੀਂ ਹੀ ਮੇਰੀ ਆਖਰੀ ਉਮੀਦ ਹੋ। ਜੇ ਤੁਸੀਂ ਮੇਰੀ ਸਮੱਸਿਆ ਦਾ ਹੱਲ ਨਾ ਕੀਤਾ ਤਾਂ ਮੇਰੀ ਇਹ ਜ਼ਿੰਦਗੀ ਖਤਮ ਹੋ ਜਾਵੇਗੀ। ਗੌਤਮ ਬੁੱਧ ਨੇ ਵਪਾਰੀ ਦੇ ਪੁੱਤਰ ਨੂੰ ਉਸ ਦੀ ਸਮੱਸਿਆ ਬਾਰੇ ਪੁੱਛਿਆ ਤਾਂ ਉਸਨੇ ਦੱਸਿਆ ਕਿ ਕਿਵੇਂ ਉਹ ਬਚਪਨ ਤੋਂ ਹੀ ਸ਼ਰਮੀਲੇ ਤੇ ਅੰਤਰਮੁਖੀ ਸੁਭਾਅ ਦਾ ਹੈ। ਇਸ ਕਾਰਨ ਲੋਕ ਉਸ ਨੂੰ ਮੂਰਖ ਸਮਝਦੇ ਨੇ ਤੇ ਉਸ ਦੇ ਪਿਤਾ ਜੀ ਵੀ ਉਸ ਨੂੰ ਪਿਆਰ ਨਹੀਂ ਕਰਦੇ। ਤਾਂ ਗੌਤਮ ਬੁੱਧ ਨੇ ਨੌਜਵਾਨ ਨੂੰ ਸ਼ਾਂਤ ਕਰਵਾਉਂਦੇ ਹੋਏ ਕਿਹਾ ਕਿ ਮੇਰੇ ਕੋਲ ਤੁਹਾਡੀ ਸਮੱਸਿਆ ਦਾ ਹੱਲ ਹੈ, ਤੁਹਾਡਾ ਜੀਵਨ ਬਹੁਤ ਹੀ ਆਸਾਨ ਹੋ ਸਕਦਾ ਹੈ। ਤਾਂ ਨੌਜਵਾਨ ਨੇ ਪੁੱਛਿਆ, ਕੀ ਇਹ ਸੱਚਮੁੱਚ ਹੋ ਸਕਦਾ ਹੈ? ਤੁਸੀਂ ਬਹੁਤ ਮਹਾਨ ਸ਼ਖਸੀਅਤ ਜਾਪਦੇ ਹੋ, ਤੁਹਾਡੇ ਬਹੁਤ ਸਾਰੇ ਚੇਲੇ ਵੀ ਨੇ, ਮੈਂ ਵੀ ਤੁਹਾਡਾ ਚੇਲਾ ਬਣਨਾ ਚਾਹੁੰਦਾ। ਕੀ ਤੁਸੀਂ ਮੈਨੂੰ ਆਪਣੇ ਚੇਲੇ ਦੇ ਰੂਪ ਵਿੱਚ ਸਵੀਕਾਰ ਕਰੋਗੇ? ਗੌਤਮ ਬੁੱਧ ਨੇ ਕਿਹਾ ਕਿ ਹਾਂ ਜ਼ਰੂਰ। ਤਾਂ ਨੌਜਵਾਨ ਨੇ ਕਿਹਾ, ਠੀਕ ਹੈ ਗੁਰੂਦੇਵ, ਹੁਣ ਮੈਨੂੰ ਉਹ ਉਪਾਅ ਦੱਸੋ ਜਿਸ ਨਾਲ ਮੇਰੀ ਜ਼ਿੰਦਗੀ ਬਦਲ ਜਾਵੇ। ਗੌਤਮ ਬੁੱਧ ਨੇ ਕਿਹਾ, ਪਰ ਇਸ ਤੋਂ ਪਹਿਲਾਂ ਤੈਨੂੰ ਮੇਰੇ ਕੁਝ ਜ਼ਰੂਰੀ ਕੰਮ ਕਰਨੇ ਪੈਣਗੇ। ਜੇਕਰ ਤੂੰ ਮੇਰਾ ਇਹ ਕੰਮ ਕਰੇਂਗਾ ਤਾਂ ਮੈਂ ਤੈਨੂੰ ਕੁਝ ਅਜਿਹੇ ਉਪਾਅ ਦੱਸਾਂਗਾ ਜਿਸ ਨਾਲ ਤੇਰੀ ਜ਼ਿੰਦਗੀ 'ਚ ਸਭ ਕੁਝ ਠੀਕ ਹੋ ਜਾਵੇਗਾ ਤੇ ਤੇਰੇ ਪਿਤਾ ਵੀ ਤੇਰੇ ਤੋਂ ਖੁਸ਼ ਰਹਿਣਗੇ। ਗੌਤਮ ਬੁੱਧ ਨੇ ਉਸ ਨੌਜਵਾਨ ਨੂੰ ਕਿਹਾ ਕਿ ਅੱਜ ਤੋਂ ਤਿੰਨ ਦਿਨ ਬਾਅਦ ਮੈਂ ਤੈਨੂੰ ਅਜਿਹੇ ਉਪਾਅ ਦੱਸਾਂਗਾ ਜੋ ਤੇਰੀ ਜ਼ਿੰਦਗੀ ਨੂੰ ਬਦਲ ਦੇਣਗੇ, ਪਰ ਇਹਨਾਂ ਤਿੰਨ ਦਿਨਾਂ ਤੱਕ ਤੈਨੂੰ ਮੇਰੇ ਸਾਰੇ ਕੰਮ ਕਰਨੇ ਪੈਣਗੇ ਜਿਵੇਂ ਜਿਵੇਂ ਮੈਂ ਕਹਾਂਗਾ। ਜੇਕਰ ਤੂੰ ਉਸ ਕੰਮ ਨੂੰ ਕਰਨ ਵਿੱਚ ਸਫਲ ਰਿਹਾ ਤਾਂ ਤੀਜੇ ਦਿਨ ਤੋਂ ਬਾਅਦ ਤੇਰੀ ਜ਼ਿੰਦਗੀ ਬਿਲਕੁਲ ਬਦਲ ਜਾਵੇਗੀ। ਤੇਰਾ ਪਹਿਲਾ ਦਿਨ ਕੱਲ੍ਹ ਤੋਂ ਸ਼ੁਰੂ ਹੋਵੇਗਾ। ਹੁਣ ਜਾਓ ਤੇ ਆਸ਼ਰਮ ਵਿੱਚ ਹੀ ਆਰਾਮ ਕਰੋ। ਅਗਲੇ ਦਿਨ ਵਪਾਰੀ ਦਾ ਪੁੱਤਰ ਗੌਤਮ ਬੁੱਧ ਕੋਲ ਆਇਆ ਤੇ ਕਿਹਾ, ਹੇ ਗੁਰੂਦੇਵ, ਮੈਨੂੰ ਪਹਿਲੇ ਦਿਨ ਦਾ ਕੰਮ ਦੱਸੋ। ਫਿਰ ਗੌਤਮ ਬੁੱਧ ਨੇ ਕਿਹਾ ਕਿ ਅੱਜ ਤੂੰ ਦਸ ਅਜਨਬੀ ਲੋਕਾਂ ਨਾਲ ਗੱਲਬਾਤ ਕਰਨੀ ਹੈ ਤੇ ਉਹਨਾਂ ਦਾ ਹਾਲ-ਚਾਲ ਪੁੱਛਣਾ ਹੈ। ਇਸ ਦਾ ਹਿਸਾਬ ਕਿਤਾਬ ਮੇਰੇ ਕੋਲ ਸ਼ਾਮ ਤੱਕ ਲਿਆਉਣਾ ਹੈ। ਵਪਾਰੀ ਦੇ ਪੁੱਤਰ ਨੂੰ ਬੜੀ ਹੀ ਝਿਜਕ ਮਹਿਸੂਸ ਹੋਈ, ਪਰ ਉਸਨੇ ਗੌਤਮ ਬੁੱਧ ਨੂੰ ਹਾਂ ਕਹਿ ਦਿੱਤੀ। ਹੁਣ ਵਪਾਰੀ ਦਾ ਪੁੱਤਰ ਨਿਕਲ ਪਿਆ ਦਸ ਅਜਨਬੀਆਂ ਨਾਲ ਗੱਲ ਕਰਨ ਲਈ। ਸ਼ੁਰੂ ਵਿੱਚ ਉਹ ਬਹੁਤ ਹੀ ਝਿਜਕਿਆ। ਪਹਿਲਾਂ ਤਾਂ ਕਈ ਲੋਕਾਂ ਨੇ ਉਸ ਨੂੰ ਝਿੜਕਿਆ ਤੇ ਭਜਾ ਦਿੱਤਾ, ਪਰ ਉਸ ਕੋਲ ਆਪਣੀ ਜ਼ਿੰਦਗੀ ਨੂੰ ਬਦਲਣ ਦਾ ਇਹੀ ਇੱਕੋ ਇੱਕ ਹੱਲ ਸੀ। ਸੋ ਆਖਰਕਾਰ ਉਸਨੇ ਆਪਣੇ ਯਤਨਾਂ ਨਾਲ ਦਸ ਅਜਨਬੀਆਂ ਦੇ ਨਾਮ ਤੇ ਉਹਨਾਂ ਦੇ ਵਪਾਰ ਦਾ ਲੇਖਾ-ਜੋਖਾ ਪ੍ਰਾਪਤ ਕੀਤਾ। ਸ਼ਾਮ ਨੂੰ ਜਦੋਂ ਉਹ ਗੌਤਮ ਬੁੱਧ ਕੋਲ ਪਹੁੰਚਿਆ ਤਾਂ ਉਸਨੇ ਖੁਸ਼ੀ ਨਾਲ ਗੌਤਮ ਬੁੱਧ ਨੂੰ ਕਿਹਾ ਕਿ ਉਸਨੇ ਅੱਜ ਦਾ ਕੰਮ ਸਹੀ ਢੰਗ ਨਾਲ ਪੂਰਾ ਕਰ ਲਿਆ ਹੈ। ਕੁਝ ਲੋਕ ਤਾਂ ਉਸਦੇ ਦੋਸਤ ਵੀ ਬਣ ਗਏ ਨੇ। ਅਗਲੇ ਦਿਨ ਫਿਰ ਉਹ ਨੌਜਵਾਨ ਗੌਤਮ ਬੁੱਧ ਦੇ ਕੋਲ ਪਹੁੰਚਿਆ। ਫਿਰ ਗੌਤਮ ਬੁੱਧ ਨੇ ਕਿਹਾ ਕਿ ਅੱਜ ਦਾ ਕੰਮ ਹੈ ਕਿ ਤੁਸੀਂ ਆਸ਼ਰਮ ਵਿੱਚ ਰਹਿ ਰਹੇ ਦਸ ਚੇਲਿਆਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਨੂੰ ਪਾਣੀ ਦੀ ਵਰਤੋਂ ਦੇ ਵਿਸ਼ੇ ਉੱਪਰ ਪੜ੍ਹਾਓ। ਹੁਣ ਵਪਾਰੀ ਦਾ ਪੁੱਤਰ ਗੌਤਮ ਬੁੱਧ ਦੀਆਂ ਇਹ ਗੱਲਾਂ ਸੁਣ ਕੇ ਦੰਗ ਰਹਿ ਗਿਆ। ਉਸਨੇ ਕਿਹਾ ਕਿ ਤੁਸੀਂ ਮੇਰੇ ਤੋਂ ਕਿਸ ਤਰ੍ਹਾਂ ਦਾ ਕੰਮ ਕਰਵਾ ਰਹੇ ਹੋ? ਮੈਂ ਤਾਂ ਆਪਣੀ ਪੜ੍ਹਾਈ ਸਹੀ ਢੰਗ ਨਾਲ ਪੂਰੀ ਨਹੀਂ ਕਰ ਸਕਿਆ, ਮੈਂ ਇਹ ਕੰਮ ਨਹੀਂ ਕਰ ਪਾਵਾਂਗਾ। ਗੌਤਮ ਬੁੱਧ ਨੇ ਕਿਹਾ ਕਿ ਠੀਕ ਹੈ, ਫਿਰ ਮੈਂ ਤੈਨੂੰ ਹੱਲ ਵੀ ਨਹੀਂ ਦੱਸਾਂਗਾ। ਵਪਾਰੀ ਦੇ ਪੁੱਤਰ ਨੇ ਬੇਨਤੀ ਕਰਦੇ ਕਿਹਾ ਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਮੇਰੀ ਪੜ੍ਹਾਈ ਅਧੂਰੀ ਹੈ, ਮੇਰੀ ਵਿੱਦਿਆ ਅਧੂਰੀ ਹੈ, ਫਿਰ ਮੈਂ ਕਿਵੇਂ ਬੱਚਿਆਂ ਨੂੰ ਪੜ੍ਹਾ ਸਕਦਾ? ਗੌਤਮ ਬੁੱਧ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਇੱਥੇ ਸਿਰਫ ਮੈਨੂੰ ਪਤਾ ਹੈ ਕਿ ਤੇਰੀ ਸਿੱਖਿਆ ਅਧੂਰੀ ਹੈ, ਉਹ ਬੱਚੇ ਨਹੀਂ ਜਾਣਦੇ। ਤੂੰ ਆਪਣੇ ਜੀਵਨ ਵਿੱਚ ਹਰ ਰੋਜ਼ ਪਾਣੀ ਦੀ ਵਰਤੋਂ ਕਰਦਾ ਹੈ, ਬਸ ਤੂੰ ਜਾ ਕੇ ਇਹ ਸਭ ਗੱਲਾਂ ਉਹਨਾਂ ਬੱਚਿਆਂ ਨੂੰ ਦੱਸਣੀਆਂ ਹੈ। ਆਖਰਕਾਰ ਵਪਾਰੀ ਦੇ ਪੁੱਤਰ ਕੋਲ ਕੋਈ ਚਾਰਾ ਨਹੀਂ ਬਚਿਆ। ਹਿੰਮਤ ਜੁਟਾ ਕੇ ਉਹ ਉਹਨਾਂ ਬੱਚਿਆਂ ਕੋਲ ਪਹੁੰਚ ਗਿਆ। ਪਹਿਲਾਂ ਤਾਂ ਉਸਦੇ ਹੱਥ ਪੈਰ ਕੰਬ ਰਹੇ ਸੀ, ਪਰ ਫਿਰ ਵੀ ਉਸਨੇ ਪਾਣੀ ਦੀਆਂ ਵਿਸ਼ੇਸ਼ਤਾਵਾਂ ਬਾਰੇ ਦੱਸਣਾ ਸ਼ੁਰੂ ਕਰ ਦਿੱਤਾ। ਉਸਨੇ ਬੱਚਿਆਂ ਨੂੰ ਪਾਣੀ ਦੇ ਪੰਜ ਗੁਣ ਦੱਸੇ ਤੇ ਝੱਟ ਉੱਥੋਂ ਭੱਜ ਆਇਆ ਤੇ ਗੌਤਮ ਬੁੱਧ ਕੋਲ ਆ ਕੇ ਬੋਲਿਆ ਕਿ ਉਹ ਬਹੁਤ ਡਰਿਆ ਹੋਇਆ ਮਹਿਸੂਸ ਕਰ ਰਿਹਾ ਸੀ, ਪਰ ਮੈਂ ਬੱਚਿਆਂ ਨੂੰ ਪਾਣੀ ਦੇ ਪੰਜ ਗੁਣ ਦੱਸੇ ਨੇ। ਗੌਤਮ ਬੁੱਧ ਨੇ ਕਿਹਾ ਕਿ ਚਲੋ ਇੱਕ ਵਾਰ ਫਿਰ ਤੋਂ ਕੋਸ਼ਿਸ਼ ਕਰਕੇ ਆਓ। ਵਪਾਰੀ ਦੇ ਪੁੱਤਰ ਨੇ ਇੱਕ ਵਾਰ ਫਿਰ ਹਿੰਮਤ ਕੀਤੀ ਤੇ ਬੱਚਿਆਂ ਨੂੰ ਪਾਣੀ ਦੇ ਵਿਸ਼ੇ ਤੇ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਇਸ ਵਾਰ ਉਸ ਨੂੰ ਬਿਲਕੁਲ ਵੀ ਡਰ ਨਹੀਂ ਲੱਗ ਰਿਹਾ ਸੀ। ਉਸਨੇ ਬੱਚਿਆਂ ਨੂੰ ਪੂਰੇ ਆਤਮ ਵਿਸ਼ਵਾਸ ਨਾਲ ਸਿੱਖਿਆ ਦਿੱਤੀ। ਫਿਰ ਗੌਤਮ ਬੁੱਧ ਨੇ ਨੌਜਵਾਨ ਦੀ ਪ੍ਰਸ਼ੰਸਾ ਕੀਤੀ ਤੇ ਕਿਹਾ ਕਿ ਤੂੰ ਨਿਸ਼ਚਿਤ ਤੌਰ ਤੇ ਦਲੇਰ ਹੈ। ਗੌਤਮ ਬੁੱਧ ਤੋਂ ਤਾਰੀਫ ਸੁਣ ਕੇ ਨੌਜਵਾਨ ਬਹੁਤ ਜ਼ਿਆਦਾ ਖੁਸ਼ ਹੋਇਆ। ਫਿਰ ਜਦੋਂ ਉਹ ਨੌਜਵਾਨ ਤੀਜੇ ਦਿਨ ਗੌਤਮ ਬੁੱਧ ਕੋਲ ਆਇਆ ਤਾਂ ਗੌਤਮ ਬੁੱਧ ਨੇ ਉਸ ਨੂੰ ਕਿਹਾ ਕਿ ਅੱਜ ਦਾ ਕੰਮ ਤੈਨੂੰ ਥੋੜ੍ਹਾ ਅਜੀਬ ਲੱਗ ਸਕਦਾ ਹੈ, ਸੋ ਅੱਜ ਤੈਨੂੰ ਆਪਣੇ ਪਿਤਾ ਨੂੰ ਮਿਲਣ ਜਾਣਾ ਹੈ। ਗੌਤਮ ਬੁੱਧ ਦੇ ਇਹ ਸ਼ਬਦ ਸੁਣ ਕੇ ਨੌਜਵਾਨ ਡਰ ਗਿਆ। ਉਸਨੇ ਕਿਹਾ, ਨਹੀਂ ਨਹੀਂ, ਮੈਂ ਆਪਣੇ ਪਿਤਾ ਦੇ ਸਾਹਮਣੇ ਨਹੀਂ ਜਾਵਾਂਗਾ। ਗੌਤਮ ਬੁੱਧ ਨੇ ਕਿਹਾ ਕਿ ਠੀਕ ਹੈ, ਫਿਰ ਮੈਂ ਤੈਨੂੰ ਹੱਲ ਵੀ ਨਹੀਂ ਦੱਸਾਂਗਾ। ਅਖੀਰ ਉਸ ਨੌਜਵਾਨ ਨੂੰ ਗੌਤਮ ਬੁੱਧ ਦੀਆਂ ਗੱਲਾਂ ਮੰਨਣੀਆਂ ਪਈਆਂ। ਗੌਤਮ ਬੁੱਧ ਨੇ ਉਸ ਨੂੰ ਸਮਝਾਇਆ ਕਿ ਉਸ ਨੂੰ ਆਪਣੇ ਪਿਤਾ ਕੋਲ ਜਾ ਕੇ ਮਾਫੀ ਮੰਗਣੀ ਹੈ ਤੇ ਕਹਿਣਾ ਹੈ ਕਿ ਤੈਨੂੰ ਇੱਕ ਹੋਰ ਮੌਕਾ ਦੇਣ ਤਾਂ ਜੋ ਤੂੰ ਆਪਣੇ ਆਪ ਨੂੰ ਬੁੱਧੀਮਾਨ ਸਾਬਤ ਕਰ ਸਕੇ। ਉਸ ਨੌਜਵਾਨ ਨੇ ਬੜੀ ਹਿੰਮਤ ਨਾਲ ਆਪਣੇ ਪਿਤਾ ਦਾ ਸਾਹਮਣਾ ਕੀਤਾ ਤੇ ਉਹਨਾਂ ਤੋਂ ਮਾਫੀ ਮੰਗੀ।
ਆਖਰਕਾਰ ਵਪਾਰੀ ਨੇ ਆਪਣੇ ਪੁੱਤਰ ਨੂੰ ਮਾਫ ਕਰ ਦਿੱਤਾ ਤੇ ਉਸ ਨੂੰ ਦੂਜਾ ਮੌਕਾ ਦੇਣ ਲਈ ਸਹਿਮਤ ਹੋ ਗਿਆ। ਵਪਾਰੀ ਦਾ ਪੁੱਤਰ ਗੌਤਮ ਬੁੱਧ ਕੋਲ ਆਇਆ ਤੇ ਜਦੋਂ ਉਸਨੇ ਹੱਲ ਜਾਣਨਾ ਚਾਹਿਆ ਤਾਂ ਗੌਤਮ ਬੁੱਧ ਨੇ ਕਿਹਾ ਕਿ ਤੂੰ ਆਪ ਹੀ ਆਪਣਾ ਹੱਲ ਲੱਭ ਲਿਆ ਹੈ। ਤੂੰ ਕਿਸੇ ਨਾਲ ਗੱਲ ਨਹੀਂ ਕਰ ਪਾਉਂਦਾ ਸੀ, ਸ਼ਰਮੀਲਾ ਸੀ। ਇਹ ਸਭ ਕੁਝ ਤੇਰੇ ਮਨ ਵਿੱਚ ਬੈਠਾ ਡਰ ਸੀ। ਅਸੀਂ ਕਿੰਨੇ ਆਤਮ ਵਿਸ਼ਵਾਸੀ ਹਾਂ, ਕਿੰਨੇ ਸ਼ਰਮੀਲੇ ਹਾਂ ਤੇ ਸਾਡੇ ਅੰਦਰ ਕਿੰਨਾ ਡਰ ਹੈ, ਇਹ ਸਿਰਫ ਸਾਨੂੰ ਪਤਾ ਹੁੰਦਾ ਹੈ। ਬਾਹਰੀ ਦੁਨੀਆ ਵਿੱਚ ਕੋਈ ਵੀ ਇਹ ਗੱਲ ਨਹੀਂ ਜਾਣਦਾ। ਬਾਹਰੀ ਦੁਨੀਆ ਵਿੱਚ ਤਾਂ ਬਸ ਜਿਵੇਂ ਅਸੀਂ ਖੁਦ ਨੂੰ ਦਿਖਾਉਂਦੇ ਹਾਂ, ਲੋਕ ਸਾਨੂੰ ਉਸੇ ਤਰ੍ਹਾਂ ਦਾ ਹੀ ਸਮਝਦੇ ਨੇ। ਜੇਕਰ ਤੁਸੀਂ ਆਤਮ ਵਿਸ਼ਵਾਸੀ ਨਹੀਂ ਹੋ ਤਾਂ ਵੀ ਅਣਜਾਣ ਲੋਕਾਂ ਦੇ ਸਾਹਮਣੇ ਜੇ ਤੁਸੀਂ ਆਤਮ ਵਿਸ਼ਵਾਸ ਦਾ ਦਿਖਾਵਾ ਕਰੋਗੇ ਤਾਂ ਕਿਸੇ ਨੂੰ ਪਤਾ ਨਹੀਂ ਲੱਗੇਗਾ ਕਿ ਤੁਸੀਂ ਕੌਣ ਹੋ। ਹੁਣ ਉਹ ਨੌਜਵਾਨ ਸਮਝ ਗਿਆ ਸੀ ਕਿ ਗੌਤਮ ਬੁੱਧ ਉਸ ਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਸਨੇ ਗੌਤਮ ਬੁੱਧ ਦਾ ਧੰਨਵਾਦ ਕੀਤਾ ਤੇ ਵਾਅਦਾ ਕੀਤਾ ਕਿ ਉਹ ਜੀਵਨ ਵਿੱਚ ਜ਼ਰੂਰ ਸਫਲ ਸਾਬਤ ਹੋਵੇਗਾ। ਸੋ ਦੋਸਤੋ, ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇਗੀ। ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੇਕਰ ਤੁਹਾਡੇ ਆਸ-ਪਾਸ ਕੋਈ ਅਜਿਹਾ ਸ਼ਰਮੀਲਾ ਤੇ ਝਿਜਕਦਾ ਹੋਇਆ ਬੰਦਾ ਹੈ ਤਾਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਜੋ ਉਸ ਦੀ ਮਦਦ ਹੋ ਸਕੇ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਸੋ ਜੁੜੇ ਰਹੋ Punjabi Alfaaz ਦੇ ਨਾਲ। ਬਹੁਤ ਬਹੁਤ ਧੰਨਵਾਦ।